ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਰ ਰਹੇ ਹਾਂ ਆਪਾਂ ਕਾਫੀ ਦਿਨਾਂ ਬਾਅਦ ਵਲੌਗ ਸਟਾਰਟ, ਕਿਉਂਕਿ ਬੱਚੇ ਵੀ ਬਿਮਾਰ ਹੋ ਗਏ ਸੀ ਤੇ ਮੈਂ ਵੀ ਬਿਮਾਰ ਹੋ ਗਈ ਸੀਗੀ। ਤੇ ਇੱਥੇ ਫਤਿਹਜੀਤ ਲੈਣ ਗਿਆ ਸੀ ਪੀਜ਼ਾ ਆਪਦੇ ਪਪਾ ਨਾਲ। ਫਤਿਹਜੀਤ ਕਹਿੰਦਾ ਅੱਜ ਮੈਂ ਪੀਜ਼ਾ ਖਾਣਾ, ਕਾਫੀ ਦਿਨ ਹੋ ਗਿਆ। ਫਤਿਹਜੀਤ ਨੇ ਕੀਤੀ ਪੀਜ਼ਾ ਪਾਰਟੀ। ਪਾਪਾ ਨਾਲ ਗਿਆ ਸਾਦਕ ਘੁੰਮਣ ਤੇ ਲੈ ਕੇ ਆਇਆ ਪੀਜ਼ਾ, ਕਿਉਂਕਿ ਗਰਮੀ ਤਾਂ ਹੁਣ ਘਟ ਗਈ, ਮੌਸਮ ਚੇਂਜ ਹੋ ਰਿਹਾ ਤੇ ਬੱਚੇ ਬਿਮਾਰ ਹੋ ਰਹੇ ਆ ਬਹੁਤ ਜ਼ਿਆਦਾ।
ਬਣ ਗਿਆ ਬਾਈ। ਜਰਾ ਫਤਿਹ ਪੀਜ਼ਾ ਖਾਣ ਆਇਆ ਅੱਜ।
ਤੇ ਕਾਫੀ ਦਿਨ ਹੋ ਗਏ ਮੈਂ ਵਲੌਗ ਨਹੀਂ ਪਾਇਆ ਸੀਗਾ, ਨਾ ਹੀ ਵੀਡੀਓ ਬਣੀ, ਤੇ ਕੋਸ਼ਿਸ਼ ਕਰਾਂਗੇ ਕਿ ਹੁਣ ਵਲੌਗ ਪਾਇਆ ਕਰੀਏ।
ਚੱਲ ਚੱਲ ਮੇਰਾ ਪੁੱਤ।
ਬੱਚਿਆਂ ਦੇ ਪੇਪਰ ਖਤਮ ਹੋ ਜਾਣਗੇ ਤੇ ਹੁਣ ਅੱਗੇ ਦੇਖਦੇ ਆਂ, ਵਲੌਗ ਬਣਾਵਾਂਗੇ।
ਹਾਂ ਬਈ ਗੋਪੀ, ਠੀਕ ਹੈ ਘਰ ਪਰਿਵਾਰ?
I love you, ਮੇਰੀ ਜਾਨ। Dolly, I love you. I love you, ਮੇਰੀ ਜਾਨ।
ਫਤਿਹ ਖਾਈ ਜਾਂਦਾ pizza.
I love you too ਜੀ।
Jap
ਕਿੱਦਾਂ ਡੋਲੀ ਨੇ ਫੇਰ ਆ ਜਾਣਾ ਸੀ।
ਉਹ ਫਤਿਹ ਦੀ ਮੰਮੀ ਜਾਪ
ਅ, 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 ਤੁਸੀਂ ਕੌਣ ਹੋ?
ਉਸਤਾਦ ਜੀ, ਮੈਂ
ਪੀਜ਼ਾ ਖਾਈ ਜਾਂਦੇ ਆ।
ਤੁਹਾਡਾ ਕੀ ਕੇਸ ਹੈ?
ਮੈਂ ਕੁੜੀ ਨੂੰ ਪਿਆਰ ਕਰਦਾ ਜੀ।
ਤੇ ਉਹਦੇ ਮਾਪੇ ਨਹੀਂ ਮੰਨਦੇ?
ਨਾ ਜੀ, ਮਾਪੇ ਨਾਰਾਜ਼ ਆ
ਘਰੇ ਲੈ ਕੇ ਆਈ ਆ, ਕਹਿੰਦੀ ਘਰੇ ਖਾਣਾ ਦੀਦੀ ਆ ਨਾਲ।
ਤੇ ਤੁਹਾਡੇ ਮਾਪੇ?
ਸਾਡਾ ਪਾਪਾ ਵੀ ਰੈਡੀ ਹੈ। ਪਾਪੇ ਨੇ ਤਾਂ ਮਗਰ ਲਾਇਆ ਕੁੜੀ ਦੇ ਪਿੱਛੇ, ਕੁੜੀ ਨਹੀਂ ਮੰਨਦੀ।
ਤੇ ਫੇਰ ਮੈਂ ਕੁੜੀ ਬਣਾਉਣ ਦਾ ਠੇਕਾ ਨਹੀਂ ਲਿਆ। ਮੈਂ ਤੇਰੇ ਪਿੱਛੇ ਕੋਈ ਮੈਰਿਜ ਬਿਊਰੋ ਨਹੀਂ ਖੋਲਿਆ ਹੋਇਆ। ਚੱਲ ਤੁਰਦਾ ਹੋ।
ਦੇਖ ਲਓ ਉਸਤਾਦ ਜੀ, ਬੜੀਆਂ ਉਮੀਦਾਂ ਨਾਲ ਆਏ ਸੀ ਤੁਹਾਡੇ ਕੋਲ।
ਕਾਕਾ, ਮੈਂ ਤੇਰੀਆਂ ਉਮੀਦਾਂ ਦਾ ਠੇਕਾ ਨਹੀਂ ਲਿਆ ਹੋਇਆ। ਕੋਈ ਕੇਸ ਕੂਸ ਲੈ ਕੇ ਆਉਂਦਾ।
ਬੋਲ ਬੋਲ। ਫਤਿਹਜੀਤ ਸਾਗਤ ਆਇਆ। ਫਤਿਹਜੀਤ ਕਹਿੰਦਾ ਮੇਰੀ ਵੀਡੀਓ ਬਣਾਓ। ਚਲੋ ਜੀ, ਚੱਲ ਹੁਣ ਬੋਲ ਫਤਿਹ।
ਥੱਲੇ ਉੱਤਰ ਜਾ ਯਾਰ।
ਓ ਫਤਿਹਜੀਤ ਨੂੰ ਥੱਲੇ ਤਾਰਤਾ, ਉਹ ਪਿੱਛੇ ਬਹਿ ਗਿਆ ਹੁਣ।
ਆਇਆ ਬਾਉ ਬਾਉ ਸਨਾ।
ਇੱਥੇ ਅਸੀਂ ਗਏ ਸੀ ਸਾਦਕ, ਕਿਉਂਕਿ ਦੋਨਾਂ ਬੇਟੀਆਂ ਦਾ ਵੀ ਅਸੀਂ ਸੈਂਪਲ ਦੇਣਾ ਸੀ, ਕਿਉਂਕਿ ਇਹ ਵੀ ਬਿਮਾਰ ਸੀ।
ਤੂੰ ਸਖਤ ਆ ਸਖਤ।
ਜਪਜੀਤ ਨੂੰ ਵੀ ਇਨਫੈਕਸ਼ਨ ਹੋ ਗਈ ਸੀਗੀ ਤੇ ਫਤਿਹਜੀਤ ਨੂੰ ਵੀ ਵੀਕਨੈਸ ਸੀ। ਇਸ ਕਰਕੇ ਅਸੀਂ ਦੋਨਾਂ ਦੇ ਟੈਸਟ ਦੇਣੇ ਸੀਗੇ ਤੇ ਸੈਂਪਲ ਦੇਣ ਗਏ ਸੀਗੇ। ਇੱਥੇ ਫਤਿਹਜੀਤ ਕਹਿੰਦਾ ਵੀ ਮੇਰੀ ਵੀਡੀਓ ਬਣਾਓ, ਤੇ ਫਤਿਹਜੀਤ ਇੱਥੇ ਆਪਦੀ ਵੀਡੀਓ ਬਣਵਾ ਰਿਹਾ ਸੀਗਾ ਤੇ ਬਸ ਹੁਣ ਅੱਗੇ ਬੈਠ ਗਿਆ ਉਤਰ ਕੇ।
ਚੱਲ ਹੁਣ ਅੱਗੇ। ਹੁਣ ਕਿੱਥੇ ਜਾਣਾ ਫਤਿਹ ਬੋਲ? ਕੁੜਤਾ ਲੈਣਾ? ਕਿਹੜਾ ਕੁੜਤਾ ਲੈਣ ਜਾਣਾ ਤੂੰ?
ਤੇ
ਹਾਈ ਗਾਇਸ, ਅੱਜ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਇਹ ਜੋ ਆਪਣੀਆਂ ਸ਼ਾਪ ਸ਼ਾਪ ਕਰਕੇ ਆਪਾਂ ਪੈਨਸਲਸ ਪਾਉਂਦੇ ਹਾਂ, ਉਹ ਆਪਣੀ ਪੈਨਸਲ ਛੋਟੀਆਂ ਰਹਿ ਜਾਂਦੀ, ਇਸ ਲਈ ਆਪਾਂ ਉਹਦੇ ਵਾਸਤੇ ਆਹ ਡੱਬੀ ਤਿਆਰ ਕੀਤੀ। ਇਸ ਲਈ ਜਦੋਂ ਇੰਡੀਆ ਕੀ ਹੋ ਜਾਂਦੇ ਆਪਾਂ ਇਹਨੂੰ ਪਾ ਸਕਦੇ ਹਾਂ ਨਾ, ਜੋ ਆਪਣੇ ਕੋਲ ਹੁੰਦੀਆਂ ਹੀ ਨਹੀਂ। ਆਪਾਂ ਇਹਨੂੰ ਨਾਲ ਲੈ ਕੇ ਆਉਂਦੇ ਆਪਣੇ ਬੈਗ 'ਚ ਪਾ ਕੇ, ਹੈ ਨਾ? ਇਸ ਲਈ ਆਪਾਂ ਇੰਝ ਕਰਦੇ ਹਾਂ। ਦਾਦੂ ਆ ਗਿਆ ਮੇਰਾ।
ਤੁਹਾਡੀ ਭਾਈ ਨੂੰ ਤੇ ਤੁਸੀਂ ਮੈਨੂੰ ਦੱਸਿਆ ਨੀ, ਮੈਂ ਪੁੱਤ ਬਿਮਾਰ ਤੇ ਮੈਂ ਤਾਂ ਪਤਾ ਤਾਂ ਲੈ ਜਾਂਦਾ। ਹੈਂ?
ਹੈਂ?
ਮੈਨੂੰ ਦੱਸਿਆ ਹੀ ਨਹੀਂ ਪੁੱਤ ਬਿਮਾਰ, ਮੈਂ ਪਤਾ ਤਾਂ ਲੈ ਜਾਂਦਾ। ਮੇਰਾ ਤਾਂ ਇਰਾਦਾ ਹੀ ਮੇਰੇ ਨਾਲ ਗੁਰਦੁਆਰਾ ਇੱਕ ਨਿੱਕੀ ਜਿਹੀ ਪਾਪਾ
ਬਿਮਾਰ ਤਾਂ ਮੈਂ ਵੀ ਆ, ਬਿਮਾਰ ਤਾਂ ਮੈਂ ਵੀ ਆ।
ਤੇ ਝੋਲੀ ਭਾਈ ਨੂੰ ਤੂੰ ਭੱਜ ਗਿਆ ਮੇਰੇ ਕੋਲ।
ਤੇ ਮੇਰੀ ਭੈਣ ਦੇਖਣ ਦੀ ਤੇ ਮੈਂ ਇੱਧਰ ਬਣਾਈਆਂ ਨੇ ਉਹਦੇ ਵਾਸਤੇ ਕੋਈ ਸਪੈਸ਼ਲ ਚੀਜ਼।
ਦਾਦੇ ਨੂੰ ਆਨਲਾਈਨ।
ਪਾਪਾ ਤੇ ਦੇਖਦੇ ਨਹੀਂ ਹੋਣੇ, ਇਸ ਲਈ ਇੱਧਰ ਨੂੰ ਥੋੜਾ ਸਮਾਨ ਲੈ,
ਤੂੰ ਮੈਂ ਤਾਂ ਮੈਨੂੰ ਆਖਿਆ ਮੈਂ ਮੈਂ ਆਉਣਾ। ਹੈਂ?
ਇਸ ਲਈ ਦਾਦੂ ਦਾਦਾ
ਕੀ?
ਦਾਦੂ ਦੀ ਗੱਲ ਕਰੀ ਜਾਂਦੇ ਆ।
ਉਹਨਾਂ ਕੋਲ
ਇੱਥੇ ਜਪਜੀਤ ਆਪਣੀ ਵੀਡੀਓ ਬਣਾ ਰਹੀ ਸੀਗੀ ਤੇ ਨਾਲੇ ਬਣਾ ਰਹੀ ਸੀਗੀ ਇਹ ਚੂੜੀ।
ਮੈਂ
ਚੂੜੀ ਲੈ ਕੇ ਉਸ ਚੂੜੀ ਦੇ ਉੱਪਰ ਨਾ ਇਹ ਪੇਪਰ ਲਾ ਕੇ ਆਪਦਾ ਕੋਈ ਕ੍ਰੀਏਟ ਕਰ ਰਹੀ ਸੀ ਕੋਈ ਚੀਜ਼।
ਇੱਧਰ ਦੋ ਮਿੰਟ ਪਾ ਲਿਆ, ਲਿਪਸ
ਤੇ ਫਿਰ ਇਹਨੇ ਬਣਾਇਆ ਸੀਗਾ ਕਾਟਨ ਬਰਡ ਪਾਉਣ ਵਾਸਤੇ ਛੋਟਾ ਜਿਹਾ ਬਾਕਸ, ਉੱਪਰ ਸ਼ੀਸ਼ੀ ਲਾ ਕੇ।
ਨਾਲ ਦੇ ਖਰਚਾ ਉਹ ਦੇ ਦੇ।
ਉਹ
ਹੈਂ?
ਉਹ ਪੰਜ ਛੇ ਸੌ
ਪੰਜ ਛੇ ਤੇਰਾ ਮੈਂ ਵਾਹ ਮੈਂ ਗਿਆ
ਇਹ ਲੈਣੇ ਤਿੰਨ
ਬਹੁਤ ਜ਼ਿਆਦਾ ਕੰਮ ਪਿਆ, ਇਸ ਲਈ ਆਪਾਂ ਇਹਨੂੰ ਇੱਥੇ ਪੇਸਟ ਕਰ ਦੇਣਾ।
ਮੈਂ ਕਹਿ
ਪੇਸਟ ਹੋ ਗਿਆ। ਜੋ ਆਪਣੇ ਕੋਲ ਜ਼ਿਆਦਾ ਟਾਈਮ ਨਹੀਂ ਹੁੰਦਾ ਨਾ, ਆਪਾਂ ਇੰਜ ਕਰ
ਉਹ ਨਾ ਵੇਖ ਭਾਈ, ਦਸ ਮਿੰਟ ਤਾਂ ਤੈਨੂੰ ਲੈ ਗਿਆ, ਮੈਂ ਦਸ ਮਿੰਟ ਲਾ ਦਾਂ ਦਵਾਈ।
ਕਰ ਲਿਆ।
ਕੀ ਗੱਲ ਸੀ ਪੁੱਤ?
ਉਹ ਭੁੱਖ ਘੱਟ ਲੱਗਦੀ।
ਖਾਧੀ ਰੋਟੀ?
ਹਾਂ, ਹੁਣ ਖਾਧੀ ਆ, ਸਕੂਲੇ ਖਾ ਕੇ ਆਈ ਹੁਣੇ।
ਹੈਂ?
ਹੁਣ ਦੁੱਧ ਵੀ ਪਿਆ ਦਾ, ਸੇਬ ਵੀ ਖਵਾਤਾ, ਅੱਧੀ ਕੁ ਪੌਣੀ ਕੁ ਰੋਟੀ ਖਾਧੀ। ਦਵਾਈ ਦੇਣ ਆਇਆ ਤੈਨੂੰ ਤੁਹਾਨੂੰ ਇੱਧਰ ਨਹੀਂ ਦਵਾਈ ਓਏ।
ਨਹੀਂ ਨਹੀਂ, ਮੈਂ ਕੁਝ ਨਹੀਂ ਕੀਤਾ। ਇੱਕ ਮੰਮਾ ਬਣਾਉਂਦੇ ਪਏ ਆ, ਉਹ ਉਹ ਮੰਮਾ ਗੰਢ ਗੰਢ ਪਾਉਂਦੇ ਪਏ ਖਜੂਰ ਸਾਡਾ ਫੇਸ ਵਾਸ਼। ਇੱਕ ਮੰਮਾ
ਦੁੱਧੂ ਕੰਮ ਕਰਦੀ ਆ ਮੈਂ ਤੁਹਾਡੇ ਵਾਸਤੇ।
ਮੰਮਾ ਦੁੱਧੂ ਕੰਮ ਕਰਦੀ ਪਈ ਹੈ। ਇੱਕ ਤਾਰੋ ਇੱਥੇ ਜਿਹੜੀ ਆਪਣੀ ਤਾਰੋ ਆ ਨਾ, ਤਾਰੋ ਤੂੰ ਇਹ ਪਿੱਛੇ ਪਿੱਛੇ
ਇੱਥੇ ਫਤਿਹਜੀਤ ਤੇ ਜਪਜੀਤ ਬੋਲੀਆਂ ਪਾ ਰਹੀਆਂ ਸੀਗੀਆਂ ਤੇ ਫਤਿਹਜੀਤ ਜਪਜੀਤ ਨੂੰ ਕਹਿੰਦੀ ਵੀ ਮੈਨੂੰ ਵੀ ਬੋਲੀਆਂ ਸਿਖਾ, ਤੇ ਉਹ ਵੀ ਫਤਿਹਜੀਤ ਦੀ ਇੰਜ ਫਤਿਹਜੀਤ ਜਪਜੀਤ ਦੀ ਨਕਲ ਕਰਕੇ ਉਵੇਂ ਬੋਲੀਆਂ ਪਾਉਂਦਾ ਸੀਗਾ।
ਜਿਹੜੀ ਆਪਣੀ ਤਾਰੋ ਆ ਨਾ, ਤਾਰੋ, ਉਹ ਆਪਣੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ। ਤਾਰੋ ਆ ਜਿਹੜੀ ਤਾਰੋ ਆ, ਆਪਣੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ।
ਤੇ ਬਸ ਇੰਨੀ ਕੁ ਵੀਡੀਓ ਸੀ ਜਿਹੜੀ ਸਾਡੇ ਤੋਂ ਬਣੀ ਆ।
ਅੜੀ ਪੈ ਕਹਿੰਦੀ, ਬੀਬੀ ਮੈਂ ਤਾਂ ਲੱਡੂ ਖਾਣਾ।
ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਕਰ ਦਿਆ ਕਰੋ।
ਉਹ ਕਹਿੰਦੀ, ਛੱਡ ਪਰਾਂ, ਛੱਡ ਪਰਾਂ।
ਤੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਬਈ ਵੱਧ ਤੋਂ ਵੱਧ ਵੀਡੀਓ ਬਣਾਈਏ।
ਰਸਗੁੱਲੇ ਖਾ ਲੈ, ਜਲੇਬੀ ਖਾ ਲੈ।
ਤੇ ਪਲੀਜ਼ ਸਬਸਕ੍ਰਾਈਬ ਕਰਿਓ ਮੇਰੇ ਚੈਨਲ ਨੂੰ ਤੇ ਇਹ ਮੇਰੇ ਚੈਨਲ ਨੂੰ ਵਿਊ ਦਿਓ।
ਉਹ ਕਹਿੰਦੀ, ਨਾ ਨਾ, ਮੈਂ ਤਾਂ ਲੱਡੂ ਹੀ ਖਾਣਾ। ਭਾਈ ਨੇ ਉਧਰ ਵਾਲੇ ਪਾਸੇ ਨੂੰ ਦੇਖਿਆ, ਬੀਬੀ ਨੇ ਚੱਕ ਕੇ ਆਪਦੀ ਕੁੜੀ ਨੂੰ ਲੱਡੂ ਦੇਤਾ। ਭਾਈ ਵੀ ਬੜਾ ਖਚਰਾ ਸੀ। ਭਾਈ ਭਾਈ ਨੇ ਮਾਰੀ ਅੱਖ, ਕਹਿੰਦਾ
ਮਾਰੀ।
ਜੱਪੂ ਬੈੱਡ ਤੋਂ
ਉਹ ਆਪਦੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ। ਉੱਥੇ ਜਾ ਕੇ ਉਹਦੀ ਕੁੜੀ ਅੜੀ ਪੈਣ ਲੱਗੀ। ਕਹਿੰਦੀ, ਬੀਬੀ, ਮੈਂ ਤਾਂ ਲੱਡੂ ਖਾਣਾ। ਤਾਂ ਉਹ ਕਹਿੰਦੀ, ਛੱਡ ਬੜਾ, ਲੱਡੂ ਵੀ ਕੋਈ ਚੀਜ਼ ਖਾਂਦੀ ਹੈ? ਤੂੰ ਰਸਗੁੱਲੇ ਖਾ ਲੈ, ਜਲੇਬੀ ਖਾ ਲਓ। ਉਹ ਕਹਿੰਦੀ, ਨਾ ਨਾ, ਮੈਂ ਤਾਂ ਲੱਡੂ ਹੀ ਖਾਇਆ। ਭਾਈ ਨੇ ਉਧਰ ਵਾਲੇ ਪਾਸੇ ਨੂੰ ਇਹਨ ਜਾ ਕੇ ਆਪਦੀ ਕੁੜੀ ਲੱਡੂ ਦੇਤਾ। ਭਾਈ ਵੀ ਬੜਾ ਖਚਰਾ ਸੀ। ਭਾਈ ਨੇ ਮਾਰੀ ਅੱਖ, ਕਹਿਣਾ, ਇਹ ਲੱਡੂ ਨਾ ਖਾ, ਇੱਥੇ।
ਤੈਨੂੰ ਸੁਣਦਾ ਨਹੀਂ? ਬੈੱਡ ਤੋੜਨਾ।
ਭਾਈ ਨੇ ਮਾਰੀ ਅੱਖ, ਬੀਬੀ ਕਹਿੰਦਾ ਇੱਥੇ।